ਦੇਖੋ ਨਾ ਜਿਹੜਾ ਕੰਮ ਜਿਹੜਾ ਕੀਤਾ ਜੀ, ਕੰਮ ਤੇ ਵਿਖਾਓ ਨਾ।
ਐਤਕੀਂ ਅਸੀਂ ਉਹ ਬੰਦੇ ਤੋਂ ਇੰਨਾ ਕਿ ਪਿਛਲੀ ਵਾਰੀ ਨਾ 16-16 ਲੱਖ ਦੇ ਠੇਕੇ ਹੁੰਦੇ ਸੀ।
ਨਹੀਂ, 2 ਲੱਖ ਦਾ ਫੇਰ ਸੂਆ ਪਿੱਛੇ ਨੂੰ ਜਾਂਦਾ।
ਨਾ, ਬਿਲਕੁਲ ਝੂਠੀ ਗੱਲ ਹੈ ਮੇਰੇ ਨਹੀਂ, ਲੋਕਾਂ ਨੂੰ ਪੁੱਛ ਲਓ, ਕਦੇ ਮੇਰੇ ਕੋਲ ਜਾਂ ਮੈਂ ਕਿਸੇ ਕੋਲ।
ਗੱਲ ਸੁਣੋ ਮੇਰੀ, ਤੁਹਾਂ ਬਣਾਇਆ ਸਰਕਾਰ ਤੁਹਾਡੀ ਡਿੱਗਣੀ ਆ। ਨੰਬਰ ਦੇ ਯਾਰ, ਉਹਦਾ ਨੰਬਰ ਦੇ ਸਰ ਨੂੰ ਨੰਬਰ ਲਿਖਾ, ਮੈਂ ਕਿਹਾ ਬਸ ਕਰ।
ਆਹ, ਮੈਂ ਨੰਬਰ ਲੈਣਾ ਨਾ।
ਹਾਂ, ਨੰਬਰ ਦਿਓ। ਨਹੀਂ, ਤੁਸੀਂ ਬਸ ਕਰੋ, ਤੁਹਾਡਾ ਇੰਨਾ ਬਹੁਤ ਧੰਨਵਾਦ ਆ।
ਬਾਕੀ ਬਿਲਕੁਲ ਨਹੀਂ ਕੋਈ ਕਹਦੇ ਮੈਂ 1 ਰੁਪਈਆ ਵੀ ਕਿਸੇ ਕੋਲ ਲਿਆ।
ਉਹ
ਆਪਾਂ ਸਾਰੀ ਦਿਹਾੜੀ ਖੱਪੇ ਆ, ਇੱਥੇ ਕੰਮ ਕੀਤਾ।
ਇਹ ਮੌਕਾ ਦੱਸਣ ਡਿਆ ਨਾ, ਨੰਬਰ ਲਿਖਾਇਓ ਸਰ, ਨੰਬਰ ਲਿਖਾਇਓ।
ਇੱਥੇ ਇੱਕ ਦਿਨ ਵੀ ਨਹੀਂ ਆਇਆ ਇਹ। ਇਹਨੂੰ ਠੇਕੇਦਾਰ ਨੂੰ ਇੱਥੇ ਡੱਕਿਆ ਗਿਆ। ਠੇਕੇਦਾਰਾਂ ਦਾ ਮੈਂ 20 ਲੱਖ ਦਾ ਠੇਕਾ ਲਿਆ। ਅੱਛਾ। ਧਾਰੀਵਾਲ ਤੋਂ ਲੈ ਕੇ ਅਲੀਵਾਲ ਤੀਕਾਂ। ਜੇ ਕੈਲਿਆਂ ਤੋਂ ਅੱਗੇ ਪਾਣੀ ਦੀ ਬੂੰਦ ਵੀ ਪਾਰ ਹੋਈ ਹੋਏ, ਕੈਲਿਆਂ ਤੋਂ ਪਾਰ ਅੱਗੇ, ਤੇ ਅਸੀਂ 20 ਲੱਖ ਦਾ 40 ਲੱਖ ਦੇਣ ਨੂੰ ਤਿਆਰ ਹਾਂ। ਗਾੜੀ ਇੱਕ ਬੂੰਦ ਪਾਣੀ ਨਹੀਂ ਗਈ। ਇਹਦਾ ਦੇ ਜਿਹੜੇ ਹੈਗੇ ਆ ਬੇਲਦਾਰ।
ਹਾਂਜੀ, ਹਾਂਜੀ, ਲਿਖਾਓ, ਲਿਖਾਓ।
9888 0 68180।
ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ। ਆ ਕੀ ਕਹਿੰਦੇ ਠੇਕੇ ਆ, ਹੋਰ ਗੱਲ ਸੁਣਿਓ, ਕੀ ਕਿਹਾ ਠੇਕੇਦਾਰ ਨੇ?
ਭਾਜੀ, ਮੇਰੀ ਬੇਨਤੀ ਸੁਣਿਓ। ਠੇਕੇਦਾਰ ਜਿੱਦਣ ਜੇਸੀਬੀ ਲੈ ਕੇ ਸੂਏ 'ਚ ਵੜਿਆ ਇੱਥੇ ਕਲੇਰਾਂ ਲਾਗੇ, ਅਸੀਂ ਉਹਨੂੰ ਆਖਿਆ, ਭਾਜੀ, ਜਿਹੜਾ ਕੰਮ ਆ ਤੁਸੀਂ ਲੇਟ ਕਰ ਰਹੇ ਜੇ, ਸਰਕਾਰਾਂ ਨੇ ਸਾਰੇ ਸੂਇਆਂ 'ਚ ਪਾਣੀ ਕਾਗਜ਼ੀ ਛੱਡ ਦਿੱਤਾ। ਉਹ ਆਂਦਾ ਵੀ ਮੈਂ 20 ਲੱਖ ਦਾ ਠੇਕਾ ਲਿਆ ਧਾਰੀਵਾਲ ਤੋਂ ਲੈ ਕੇ ਅਲੀਵਾਲ ਤੱਕ।
ਮਾਰੇ ਕਾਗਜ਼ ਤੇ ਬੋਲਦੇ ਨੇ।
ਇੱਕ ਮਿੰਟ, ਮੇਰੀ ਬੇਨਤੀ ਸੁਣੀ ਜਾਓ, ਪਰ ਉਹਦੀ ਜ਼ਬਾਨ ਵੇਖੋ ਨਾ।
ਉਹਦੀ ਤੁਹਾਡੀ ਪਤਾ ਨਹੀਂ ਕੀ ਗੱਲ ਹੋਈ ਉਹ ਚ ਸਾਨੂੰ ਨਾ।
ਇੱਕ ਮੇਰੀ ਬੇਨਤੀ ਸੁਣਿਓ, ਪਰ ਕਲੇਰਾਂ ਕੈਲਿਆਂ ਤੋਂ ਅੱਗੇ ਜਾਂ ਘੁੰਮਣਾ ਨਿੱਕਿਆਂ ਤੋਂ ਅੱਗੇ ਇੱਕ ਬੂੰਦ ਪਾਣੀ ਦੀ ਨਹੀਂ ਗਈ, ਅਸੀਂ ਉੱਥੋਂ ਦੇ ਵਾਸੀ।
ਅੱਛਾ, ਫਿਰ ਨਾਲ ਦਬਕੇ ਵੀ ਮਾਰੇ, ਕਹਿੰਦਾ ਮੈਂ ਪਰਚਾ ਕਰਾਉਣਾ।
ਤੁਹਾਡਾ ਐਸਡੀਓ ਸਾਹਿਬ ਕਹਿੰਦਾ ਇੱਥੇ ਤੁਹਾਡੇ ਐਸਡੀਓ ਸਾਹਿਬ ਦੇ ਵਰਡਿੰਗ ਆ ਕਿ ਤੁਸੀਂ ਸਾਡਾ ਕੰਮ ਰੋਕਦੇ, ਤੁਹਾਡੇ ਤੇ ਪਰਚਾ ਕਰਾ ਦੇਣਾ।
ਵੇਖੋ।
ਮੈਂ ਇੱਕ ਤਗੜੇ ਜਥੇਬੰਦੀ ਦਾ ਨੁਮਾਇੰਦਾ ਵਾਂ, ਮੈਂ ਉਹਨੂੰ ਆਖਿਆ ਸੀ ਜਿੱਥੇ ਮਰਜ਼ੀ ਕਰਾ ਦੇ ਪਰਚਾ।
ਕੈਲਿਆਂ ਤੋਂ ਘੁੰਮਣਾ ਤੱਕ ਮੈਂ ਬੰਦੇ ਤੁਹਾਨੂੰ ਕਰਾ ਦਾਂ ਜਿੰਨਾ ਪਾਣੀ ਲਾਉਣ ਦੇ।
ਮੈਂ ਹਾਂ ਘੁੰਮਣਾ ਤੋਂ ਅੱਗੇ, ਪਰ ਜੇ ਗਿਆ ਹੋਏ ਨਾ ਗਾਦਲੀਆਂ ਤੋਂ ਅੱਗੇ, ਤੁਸੀਂ ਆਂਦੇ ਕਲਾਨੌਰ ਦੀ ਗੱਲ ਸੂਆ, ਤੇ ਮੈਂ ਨੀਵੇਂ ਥਾਂ ਮੈਂ ਉਹਨੂੰ
ਚਲੋ, ਚਲੋ ਜੇਈ ਸਾਹਿਬ, ਧੰਨਵਾਦ ਤੁਹਾਡਾ, ਧੰਨਵਾਦ ਤੁਹਾਡਾ। ਲਾ ਨੰਬਰ ਤੋਂ ਚਲਾ ਐਸਡੀਓ ਦਾ।
ਹੈਲੋ।
ਐਸਡੀਓ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਮੈਂ ਰਣਜੀਤ ਸਿੰਘ ਪੱਤਰਕਾਰ ਬੋਲਦਾ ਹਾਂ।
ਹਾਂਜੀ, ਹਾਂਜੀ।
ਇਹ ਸੂਆ ਬਾਰ-ਬਾਰ ਟੁੱਟਦਾ ਦਾ ਕਾਰਨ?
ਕਿਹੜਾ ਸੂਆ?
ਧਾਰੀਵਾਲ ਤੋਂ ਗਾਂਹ ਗਾਦਲੀਆਂ ਤੱਕ ਜਾਂਦਾ ਹੈ, ਸੱਤ ਨੰਗਲ ਤੱਕ।
ਹਾਂਜੀ, ਹਾਂਜੀ, ਇਹਦੇ 'ਚ ਲੋਕੀ ਗੰਦ ਮੰਦ ਪਾਉਂਦੇ ਆ ਜੀ, ਉਹਤੇ ਪਰਚਾ ਵੀ ਕੀਤਾ, ਉਹਦੇ ਕਰਕੇ ਟੁੱਟਦਾ।
ਭਾਈ।
ਸਫਾਈ ਉਹੀ ਨਾਲ ਨਾਲ ਫਿਰ ਬੰਦੇ ਵੜਦੇ ਨਹੀਂ ਨਾ, ਨਰੇਗਾ ਹੀ ਆ। ਨਰੇਗਾ ਨੂੰ ਅੱਜ ਵੀ ਵੇਖੋ ਲਾਏ ਦੇ ਅੰਦਰ ਤੇ ਵੜਦੇ ਨਹੀਂ ਅੰਦਰ, ਜਿਹੜਾ ਦਾਈ ਆ ਲਾਗੇ ਉਹਨੇ ਬਲੇਡ ਸੁੱਟਦੇ ਆ।
ਐਸਡੀਓ ਸਾਹਿਬ।
ਡਾਕਟਰ ਆ ਤੇ ਉਹਨੇ ਸਰਿੰਜਾਂ ਸੁੱਟਦੀਆਂ।
ਐਸਡੀਓ ਸਾਹਿਬ, ਗੱਲ ਸੁਣੋ।
ਜੋ ਠੇਕਾ ਵਾ ਹੱਥ ਆ, ਉਹਨੇ ਬੋਤਲਾਂ ਸੁੱਟ ਦਿੱਤੀਆਂ।
ਐਸਡੀਓ ਸਾਹਿਬ, ਗੱਲ ਸੁਣੋ।
ਹਾਂਜੀ, ਹਾਂਜੀ।
ਤੁਹਾਂ 19 ਜੂਨ ਨੂੰ ਜਿਹੜੀ ਰਿਪੋਰਟ ਬਣਾ ਕੇ ਸਾਰੇ ਜੇਈਆਂ ਤੇ ਐਸਡੀਓ ਤੱਕ, ਐਕਸੀਅਨ ਤੱਕ ਰਿਪੋਰਟ ਦਿੱਤੀ ਆ ਮੁੱਖ ਮੰਤਰੀ ਨੂੰ ਵੀ ਅਸੀਂ ਸਫਾਈਆਂ ਨਹਿਰ ਜੋ ਵੀ ਸੂਏ ਆਪਾਂ ਸਫਾਈਆਂ ਕਰ ਦਿੱਤੀਆਂ ਨੇ, ਠੀਕ ਆ? ਤੇ ਇੱਕ ਮਿੰਟ, ਮੇਰੀ ਪਹਿਲਾਂ ਗੱਲ ਸੁਣੋ। ਤੁਹਾਂ ਇਹ ਗੱਲ ਕਹਿ ਦਿੱਤੀ ਆ, ਉਹਨਾਂ ਨੂੰ ਲਿਖ ਕੇ ਦੇਤੀ ਆ ਤੇ ਉਹਨਾਂ ਨੇ ਅੱਗੇ ਅਖਬਾਰ ਛਾਪ ਦਿੱਤੀ ਆ ਸੁੱਤੇ ਉੱਠ ਕੇ ਵੀ ਸਫਾਈ ਹੋ ਚੁੱਕੀ ਆ ਤੇ 11 ਤਰੀਕ ਨੂੰ ਅਸੀਂ ਸੂਏ 'ਚ ਪਾਣੀ ਛੱਡ ਦਾਂਗੇ।
ਅੱਜ ਫੇਰ ਮਸ਼ੀਨ ਲਾਈ ਦੀ ਆਪਣੇ ਕੋਲੋਂ।
ਉਹ ਮੈਂ ਕਹਿੰਦਾ ਅੱਛਾ, ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਬੰਦੇ ਤੇ ਵੜਦੇ ਨਹੀਂ।
ਤਨਖਾਹ ਕਿੰਨੀ ਆਪਣੀ?
ਹਾਂਜੀ?
ਤਨਖਾਹ ਕਿੰਨੀ ਆਪਣੀ?
ਨਹੀਂ, ਤਨਖਾਹ ਤੁਸੀਂ
ਨਹੀਂ, ਨਹੀਂ, ਮੈਂ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ।
ਜਸਟੀਫਾਈਡ ਜਿਹਾ ਕੁਐਸਚਨ ਨਹੀਂ ਹੈਗਾ ਕਿ ਤਨਖਾਹ।
ਨਹੀਂ, ਨਹੀਂ ਸਰ, ਮੈਂ ਤੁਹਾਡੀ ਗੱਲ ਜਵਾਬ ਦੇਣ ਲੱਗਾ। ਤੁਸੀਂ ਕਹਿੰਦੇ, ਇੱਕ ਮਿੰਟ, ਇੱਕ ਮਿੰਟ।
ਵਧੀਆ ਬੰਦੇ ਜੇ, ਮਗਰ ਮੈਨੂੰ ਏਦਾਂ ਦੇ ਕੁਐਸਚਨ ਨਹੀਂ ਚੰਗੇ।
ਨਹੀਂ, ਨਹੀਂ, ਇੱਕ ਮਿੰਟ। ਤੁਸੀਂ ਕਿਹਾ ਵੀ ਮੈਂ ਮਸ਼ੀਨ ਆਪਣੇ ਕੋਲੋਂ ਲਾਈ ਆ, ਮੈਂ ਤਾਂ ਤੁਹਾਨੂੰ ਇਹ ਪੁੱਛਿਆ।
ਨਹੀਂ, ਹੁਣ ਲਾਈ ਆ ਆਪਾਂ।
ਨਹੀਂ, ਕੋਈ 5-7 ਲਗਭਗ ਆਪਣੇ ਕੋਲ ਲਾਈ, ਕੋਈ 5-7 ਲੱਖ ਤਨਖਾਹ ਹੈਗੀ ਜੇ ਤੂੰ ਮਸ਼ੀਨ ਲਾਈ ਤੁਹਾਂ?
ਆਪਣੇ ਕੋਲੋਂ ਹੀ ਲਾਈ ਆ ਲਗਭਗ। ਨਹੀਂ, 5-7 ਲੱਖ ਤਨਖਾਹ ਨਹੀਂ ਹੁੰਦੀ, 10,000 ਦੀ ਮਸ਼ੀਨ ਚਾਹੀਦੀ।
ਤੇ ਮੇਰੇ ਹਿਸਾਬ ਨਾਲ ਵੇਖੋ, ਸਾਡੇ ਕੋਲ ਰਿਪੋਰਟ ਆ ਵੀ 5-5 ਹਜ਼ਾਰ ਰੁਪਇਆ ਲੈ ਕੇ ਤੇ ਸੂਇਆਂ ਦੇ ਵਿੱਚ ਤੁਹਾਡੀਆਂ ਪੁਲੀਆਂ ਪਈਆਂ, ਅਸੀਂ ਤੁਹਾਨੂੰ ਪੁਲੀਆਂ ਵਿਖਾ ਦਿੰਦੇ ਆ।
ਕਿਹੜੀਆਂ ਪੁਲੀਆਂ? ਸੋ ਤੜਾਨੇ ਆ ਤੁਹਾਡੇ ਨਾਲ ਹੋਵੋ।
ਸੂਇਆਂ ਦੇ ਵਿੱਚ ਅਸੀਂ ਕਿਉਂ ਫੜੀਏ? ਪੈਸੇ ਤੁਸੀਂ ਲਓ। ਗੁਰਤੇਜ ਦੀਆਂ ਕਿੰਨੀਆਂ ਪੁਲੀਆਂ, ਦੂਜੇ ਦੀਆਂ ਕਿੰਨੀਆਂ ਪੁਲੀਆਂ?
ਤੁਸੀਂ ਕਿਸ ਤਰ੍ਹਾਂ ਕਹਿੰਦੇ ਪਏ ਜੇ?
ਅਸੀਂ ਤੁਹਾਨੂੰ ਸੱਚ ਕਹਿਣ ਡਏ, ਝੂਠ ਬੋਲਣ ਡਏ? ਤੁਹਾਨੂੰ ਪੁਲੀਆਂ ਵਿਖਾ ਦਿੰਦੇ।
ਏਦਾਂ ਨਹੀਂ, ਵੇਖੋ, ਏਦਾਂ ਨਹੀਂ, ਏਦਾਂ।
ਨਹੀਂ, ਨਹੀਂ, ਫਿਰ ਰਿਪੋਰਟ ਕਿਉਂ ਦਿੱਤੀ ਤੁਹਾਂ ਬਣਾ ਕੇ?
ਤੱਥਾਂ ਤੋਂ ਲੌਜਿਕ।
ਆ ਵਿਖਾਈਂ ਜਰਾ ਕਿ ਇੱਕ ਮਿੰਟ, ਆ ਜਿਹੜੇ ਗਰੀਬ ਜਨਤਾ ਡਈ ਆ, ਵੇਖੋ ਬਜ਼ੁਰਗਾਂ ਦੇ ਵਿੱਚ, ਇੱਧਰ ਨੂੰ ਆ ਜਰਾ ਕੁ ਲੱਗੇ। ਇਹ ਦੱਸੋ ਵੀ ਇਹ ਸੂਆ ਬੰਨ੍ਹ ਸਕਦੇ ਆ ਜਿਹੜੇ ਬੋਰੀਆਂ ਦੇ ਤੁਸੀਂ ਬੰਨ੍ਹ ਲਾਉਣ ਡੇ ਜੇ?
ਨਹੀਂ, ਇਹ ਬੋਰੀਆਂ ਦੇ ਮਗਰ ਮਿੱਟੀ ਪੈਣੀ ਹੈ ਨਾ ਜੀ।
ਨਹੀਂ, ਜੇ ਐਸਡੀਓ ਸਾਹਿਬ ਵੇਖੋ, ਤੁਹਾਨੂੰ ਇੱਥੇ ਕਿੰਨਾ ਚਿਰ ਹੋ ਗਿਆ?
ਨਹੀਂ, ਮੈਂ ਤੁਹਾਨੂੰ ਦੱਸਾਂ।
ਕਿੰਨੇ ਸਾਲ ਹੋਏ ਆ?
ਆਪਾਂ ਵੇਖੋ ਫੋਨ ਤੇ ਚੰਗੇ ਨਹੀਂ ਲੱਗਦੇ ਆਪਾਂ।
ਨਹੀਂ, ਵੀਡੀਓ ਚੱਲਣ ਡਈ ਆ, ਫੋਨ ਤੇ ਕੋਈ ਚੱਲਣ ਡਈ ਆ। ਮੇਰੀ ਗੱਲ ਸੁਣੋ, ਮੈਂ ਐਮਐਲਏ ਸਾਹਿਬ ਨੂੰ ਫੋਨ ਕਰਨਾ ਵਾ।
ਗੱਲਾਂ ਕਰਦੇ ਪਏ ਜੀ, ਬੰਦੇ ਨੂੰ ਗੁੱਸਾ ਚੜਾਓ।
ਗੁੱਸਾ ਨਹੀਂ, ਅਸੀਂ ਐਮਐਲਏ ਸਾਹਿਬ ਨੂੰ ਫੋਨ ਕਰਨਾ ਵਾ, ਦੱਸਣਾ ਵਾ, ਤੁਹਾਡੀ ਰਿਪੋਰਟ ਦੇਣੀ ਆ ਨਾ ਵੀ ਜੇ ਸੂਏ ਦੀ ਸਫਾਈ ਨਹੀਂ ਹੋਈ, ਇੱਥੇ ਕੱਚ ਬੋਤਲ ਆਓ, ਮੈਂ ਵਿੱਚ ਵੜਨਾ, ਮੈਨੂੰ ਵਿਖਾਓ ਕੱਚ ਬੋਤਲ ਕਿੱਥੇ ਆ ਫਿਰ।
ਨਹੀਂ ਹੈਗਾ ਨਾ ਇਹ।
ਨਹੀਂ, ਆਓ ਨਾ। ਤੁਸੀਂ ਮੌਕਾ ਵੇਖੋ ਵੀ ਸੂਏ ਦੀ।
ਆਪਾਂ ਮੈਨੂੰ ਦੱਸੋ, ਇਹ ਦੁਸ਼ਮਣ ਹੈ ਇੱਕ ਦੂਜੇ ਦੇ?
ਨਹੀਂ, ਦੁਸ਼ਮਣ ਦੀ ਸਵਾਲ ਨਹੀਂ ਆਏ।
ਤੁਹਾਨੂੰ ਜਾਣਨਾ।
ਨਹੀਂ।
ਮੈਨੂੰ ਜਾਣਦੇ ਜੇ?
ਨਹੀਂ, ਨਹੀਂ, ਸਾਨੂੰ ਜਾਣਨ ਦਾ ਮਤਲਬ ਨਹੀਂ, ਸਾਨੂੰ ਸਰ ਮਤਲਬ ਇਸ ਚੀਜ਼ ਦਾ, ਅਸੀਂ ਜਿੱਥੇ ਗਲਤ ਕੰਮ ਜਾਵਾਂਗੇ। ਮੈਨੂੰ ਸਫਾਈ ਸੂਏ ਦੀ ਦੱਸ ਦਿਓ ਵੀ ਇੱਥੇ ਸਫਾਈ ਹੋਈ ਆ।
ਸੂਏ ਦੀ ਸਫਾਈ ਹੋਈ ਦੀ ਆ, ਉਹ ਦੱਸੋ ਥੱਲੇ
ਤੁਸੀਂ ਆ ਅੱਜ ਵੇਖੋ, ਜਿਹੜੇ ਵੀਡੀਓ ਚੱਲਣ ਡਈ ਆ, ਜਿਨ੍ਹਾਂ ਲੋਕਾਂ ਨੇ ਵੇਖਣੀ, ਉਹ ਆਪੇ ਤੁਹਾਨੂੰ ਦੱਸਣਗੇ ਵੀ ਸਫਾਈ ਹੋਈ ਆ ਜਾਂ ਨਹੀਂ ਹੋਈ।
ਚਲੋ ਸਰਦਾਰ ਜੀ, ਆਪਾਂ ਨਾ ਏਦਾਂ ਪਈਏ ਚੱਕਰਾਂ 'ਚ, ਐਵੇਂ ਫਾਇਦਾ।
ਚੱਕਰਾਂ 'ਚ ਵੇਖੋ, ਤੁਹਾਨੂੰ ਮੇਰੇ ਹਿਸਾਬ ਨਾਲ ਨਾ ਪਿਛਲੇ ਸਾਲ ਵੀ ਸਫਾਈ ਨਹੀਂ ਤੁਹਾਂ ਕੀਤੀ, ਐਤਕੀ ਵੀ ਨਹੀਂ ਕੀਤੀ, ਤੇ ਇਹ ਜ਼ਰੂਰ ਤੁਹਾਂ ਕੀਤਾ ਵਾ ਵੀ ਮੁੱਖ ਮੰਤਰੀ ਨੂੰ ਜ਼ਰੂਰ 19 ਜੂਨ ਨੂੰ ਤੁਹਾਂ ਰਿਪੋਰਟ ਦੇ ਦਿੱਤੀ ਆ ਵੀ ਲਾ ਦਿਓ ਖੁਦ, ਤੇ ਉਹਨਾਂ ਵੇਖਣ ਤੇ ਆਉਣਾ ਨਹੀਂ ਕਿਉਂ ਸਾਰੀ ਸਫਾਈ ਹੋਈ ਆ?
ਕੋਈ ਸਫਾਈ ਨਹੀਂ ਹੋਈ।
ਹੈਂ?
ਬਿਲਕੁਲ ਸਫਾਈ ਨਹੀਂ ਹੋਈ।
ਮਗਰ ਬੋਲਦੇ ਪਏ ਨਾ ਬੰਦੇ ਨਾ, ਮੇਰੀ ਗੱਲ।
ਯਾਰ, ਗੱਲ ਕਰਨ ਡਏ ਨੇ ਸਾਰੇ ਕੇ।
ਕਾਹਦੀ ਕਰਾਵਾਂ ਮੈਂ? ਮੌਕੇ ਤੇ ਆ ਜਾਓ ਫਿਰ ਇੱਥੇ, ਆਓ ਗੱਡੀ ਲੈ ਕੇ ਤੁਸੀਂ ਕਿ ਮੈਂ ਖੜਾ ਕੇ।
ਜੇਈ ਭੇਜਦਾ ਵਾ ਆਪਣਾ, ਜੇਈ ਭੇਜਦਾ।
ਜੇਈ ਤੇ ਵੇਖੋ, ਜਦੋਂ ਥੱਲਿਓਂ ਜੇਈ ਜਿਹੜਾ ਨਾ, ਜੇਈ ਹੋਏ ਥੱਲਿਓਂ ਬੇਲਦਾਰ ਹੋਏ ਜਦੋਂ।
ਮੇਰੀ ਗੱਲ ਸੁਣੋ, ਮੈਂ ਜੇਈ ਨੂੰ ਭੇਜਦਾ ਨਾ, ਮੈਨੂੰ ਇਰੀਟੇਟ ਨਾ ਕਰੋ ਪਲੀਜ਼।
ਨਹੀਂ, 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 ਦੁਸ਼ਮਣੀ ਮੈਂ ਸਿਰਫ ਤੁਹਾਨੂੰ ਤੇ ਮੈਨੂੰ ਹਲੋ ਕਰੋ।
ਐਸਡੀਓ ਸਾਹਿਬ, ਅੱਜ ਤੋਂ ਮਹੀਨਾ ਪਹਿਲਾਂ ਤੁਹਾਡਾ ਕੰਮ ਰੋਕਿਆ ਸੀ।
ਤੁਸੀਂ ਆਪਣੇ ਉਹ ਪਹਿਲਾਂ ਦੱਸੋ ਬੋਲਦੇ।
ਇੱਕ ਕਿਹਾ ਸੀ ਨਾ।
ਤੁਸੀਂ ਪਛਾਣੋ ਨਾ ਪਛਾਣੋ ਨਾ ਕੋਈ ਹੋਇਆ, ਅਸੀਂ ਇਨਸਾਨ ਹੀ ਆ ਨਾ।
ਤੁਸੀਂ ਰੋਕਿਆ ਸੀ
ਨਹੀਂ, ਨਹੀਂ, ਮੈਨੂੰ ਦੱਸੋ ਤੁਸੀਂ ਬੋਲਦੇ ਕੌਣ ਪਏ ਜੇ?
ਮੈਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਆਗੂ ਪਿੰਡ ਕਲੇਰ ਖੁਰਦ ਤੋਂ ਬੋਲਦਾ।
ਕਲੇਰ ਖੁਰਦ ਤੋਂ ਜਿੱਦਾਂ ਤੁਸੀਂ ਟੈਲਾਂ ਲਾਈ ਦੀਆਂ ਉੱਪਰ?
ਨਹੀਂ, ਨਹੀਂ, ਟਾਲਾਂ ਟੂਲਾਂ ਨੂੰ ਛੱਡੋ ਤੁਸੀਂ, ਟਾਲਾਂ ਦੀ ਸਾਡੇ ਕੋਈ ਸੰਬੰਧ ਨਹੀਂਗਾ, ਠੀਕ ਆ?
ਕੌਣ ਜੇ ਤੁਸੀਂ?
ਤੇ ਮੈਂ ਤੁਹਾਨੂੰ ਦੱਸਤਾ ਵੀ ਮੈਂ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਬਲਾਕ ਆਗੂ ਬੋਲਦਾ।
ਵੇਖੋ ਕੋਈ ਹੈ, ਤੁਸੀਂ ਵੇਖੋ ਨਹੀਂ, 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 ਜੇਈ ਨਹੀਂ, ਤੁਸੀਂ ਨਾ, ਨਹੀਂ,
ਮੈਂ ਆਪਣਾ ਜੇਈ ਭੇਜਦਾ ਪਲੀਜ਼।
ਤੁਹਾਂ ਮੈਨੂੰ ਧਮਕੀ, ਤੁਹਾਂ ਮੈਨੂੰ ਤੁਹਾਂ ਮੈਨੂੰ ਧਮਕੀ ਦਿੱਤੀ ਸੀ।
ਗੱਡੀ ਖਲਿਆਰੋ ਨਾ,
ਇੱਕ ਮਿੰਟ।
ਗੱਲ ਸੁਣੋ, ਗੱਲ ਸੁਣੋ।
ਤੁਹਾਂ ਮੈਨੂੰ ਧਮਕੀ ਦਿੱਤੀ ਵੀ ਤੇਰੇ ਤੇ ਪਰਚਾ ਕਰਾ ਦੇਣਾ, ਤੇ ਮੈਂ ਤੁਹਾਨੂੰ ਕਿਹਾ ਸੀ ਮੇਰੀ ਜਥੇਬੰਦੀ ਤੋਂ ਮੈਨੂੰ ਛੁਡਾ ਲਿਓ।
ਕੱਟ ਗਿਆ ਫੋਨ। ਵੇਖੋ, ਝੂਠਾ ਕੱਟ ਗਿਆ। ਇਹ ਹੁਣ ਅਸੀਂ ਐਮਐਲਏ ਸਾਹਿਬ ਨਾਲ ਵੀ ਗੱਲ ਕਰਾਂਗੇ ਜਾ ਕੇ, ਨੰਬਰ ਉਹਦਾ ਵੀ ਜਰਾ ਗਲਾ ਆ ਫੜੀ ਫੋਨ ਕਿਤੇ। ਇਹ ਸਿਰਫ ਵੇਖੋ, ਕਿਸੇ ਬੰਨੇ ਸਫਾਈ ਨਹੀਂ। ਥੱਲੇ ਇਹਨਾਂ ਦੇ ਜਿਹੜੇ ਜੇਈ ਆ ਨਾ, ਜੇਈ ਆ, ਜੇਈ ਤੋਂ ਲੈ ਕੇ ਐਸਡੀਓ, ਐਸਡੀਓ ਲੈ ਕੇ ਐਕਸੀਅਨ ਤੱਕ ਸਭਨਾਂ ਨੂੰ ਹਿੱਸਾ ਇਹ ਜਾਂਦਾ ਵਾ। ਕੋਈ 2-3 ਲੱਖ ਮਸ਼ੀਨਾਂ ਲੈ ਗਿਆ। ਆਹ ਜਰਾ ਕੁ ਸਾਰੇ ਵਿਖਾ, ਸਾਰੇ ਖਲੋਤੇ, ਕੋਈ ਵੀ ਮਤਲਬ ਸਫਾਈ ਹੋਈ ਆ ਕਿਸੇ ਬੰਨੇ? ਸਫਾਈ ਹੋਈ ਆ? ਨੀਵੀਂ ਨਾ ਪਾ ਤੇ ਹੋਈ ਆ ਤੇ ਦੱਸ ਨਾ ਕਿਸੇ ਬੰਨੇ। ਇਸ ਕਰਕੇ ਦੱਸੋ ਮਾੜੇ ਭਲਾ।
ਨਹੀਂ ਹੋਈ।
ਕੋਈ ਸਫਾਈ ਕਿਸੇ ਬੰਨੇ?
ਨਾ, ਨਾ।
ਨਹੀਂ ਹੋਈ, ਨਹੀਂ ਹੋਈ, ਨਹੀਂ ਹੋਈ, ਨਹੀਂ ਹੋਈ
ਇੰਨੇ ਲੋਕ ਖਲੋਤੇ ਨੇ ਸਾਰੇ, ਵੇਖੋ, ਕਿਸੇ ਬੰਨੇ ਕੋਈ ਸਫਾਈ ਨਹੀਂ, ਸਰਾਸਰ ਝੂਠ ਬੋਲੀ ਜਾਂਦੇ ਆ। ਮੁੱਖ ਮੰਤਰੀ ਸਾਹਿਬ ਨੂੰ ਆਰਾਮ ਨਾਲ ਇਹਨਾਂ ਨੇ ਖਬਰ ਲਾਤੀ ਆ, ਦੇਤੀ ਆ, ਉਹ ਅਖਬਾਰ ਛਪ ਗਈ ਆ। ਇਹ ਜਿਹੜੇ ਪੱਤਰਕਾਰ ਆ ਨਾ ਸਾਡੇ ਅਖਬਾਰਾਂ, ਮਿਲਣਾ ਪੈਣਾ ਵੀ ਉੱਥੇ ਬਹਿ ਕੇ ਖਬਰਾਂ ਲਾਉਂਦੇ ਜੇ, ਕਦੀ ਮੌਕਾ ਵੀ ਵੇਖਿਆ ਆ ਕੇ? ਇਸੇ ਤਰ੍ਹਾਂ ਕਬਰਸਤਾਨ ਦੇ ਵਿੱਚ ਇਸੇ ਪਿੰਡ ਦੀ ਖਬਰ ਫੇਰ ਸਾਨੂੰ ਵਾਰ-ਵਾਰ ਕਹਿਣਾ ਪੈਂਦਾ ਵਾ ਕਿ ਵੀ ਕਬਰਸਤਾਨ ਦੇ ਵਿੱਚ ਇਹਨਾਂ ਨੇ ਸ਼ੈੱਡਾਂ ਪਾ ਦਿੱਤੀਆਂ, ਸਭ ਕੁਝ ਕਰ ਦਿੱਤਾ ਇਹਨਾਂ ਨੇ, ਤੇ ਜਿਹਦੇ ਵਿੱਚ ਹੋਇਆ ਕੱਖ ਨਹੀਂ। ਉਹ ਵੀ ਪੱਤਰਕਾਰ ਹਾਂ ਬਖਸ਼ਿਆ ਸੀ, ਅਸੀਂ ਆਪਣੇ ਬੰਦੇ ਵੀ ਨਹੀਂ ਬਖਸ਼ਣੇ। ਜਿਹੜੀ ਇਹ ਗਲਤ ਗੱਲਾਂ ਕਰਦੇ ਨਾ, ਇਹ ਬਿਲਕੁਲ ਗਲਤ ਕਰੀ ਤੁਰੇ ਜਾਂਦੇ ਨੇ, ਉੱਥੇ ਬਹਿ ਕੇ ਖਬਰਾਂ ਲਾਉਂਦੇ ਨੇ। ਹੁਣ ਮੁੱਖ ਮੰਤਰੀ ਨੂੰ ਕੋਈ ਸੁਪਨਾ ਹੈ ਇੱਥੇ ਵੀ ਸੂਇਆਂ ਦੀ ਸਫਾਈ ਹੋ ਚੁੱਕੀ ਆ ਜਾਂ ਇਹ ਪੁਲੀਆਂ ਥੱਲੇ ਪਾਤੀਆਂ ਨੇ? ਉਹਨਾਂ ਆਪਣਾ ਕੰਮ ਉੱਤੋਂ ਕਰੀ ਜਾਂਦੇ ਨੇ, ਪਰ ਲੇਕਿਨ ਥੱਲੇ ਜਿਹੜੇ ਸਾਰਾ ਗਲਤ ਆ। ਅੱਜ ਆਪਾਂ ਇਹਨਾਂ ਨੂੰ ਪੁੱਛੀਏ ਵਿਚਾਰੇ ਗਰੀਬਾਂ ਨੇ, ਜਿਹੜੇ ਸਾਡੇ ਨੇ ਭੈਣ ਭਰਾ ਨੇ ਮਜ਼ਦੂਰ, ਇਹਨਾਂ ਨਾਲ ਗੱਲ ਕਰਨੀ, ਇਹ ਪਾਰਟੀ ਕਿਹੜੀ ਆ ਤੇ ਕੌਣ ਇਹ ਕੰਮ ਕਰਨ ਡਏ ਆ। ਹਾਂਜੀ, ਆਇਓ ਜਰਾ ਤਾਂ, ਆਓ, ਆਓ। ਇਹ ਤੁਹਾਡਾ ਕਿਹੜਾ ਮਹਿਕਮਾ?
ਮਹਿਕਮਾ ਦਾ ਜੰਗਲਾਤ ਵਾਲਾ, ਉਹ ਕੀ ਹੈ, ਨਰੇਗਾ ਵਾਲੇ ਜੀ।
ਨਰੇਗਾ ਵਾਲੇ। ਅੱਛਾ, ਇਹ ਨਰੇਗਾ ਵਾਲੇ ਆ। ਪੈਸੇ ਤੁਹਾਨੂੰ ਸੈਂਟਰ ਚੋਂ ਮਿਲਣੇ ਕਿ ਜਾਂ ਇਹ ਦਿੰਦੇ ਪੱਲਿਓਂ?
ਇਹ ਦਿੰਦੇ ਜੀ।
ਇਹ ਕਿੱਦਾਂ ਦਿੰਦੇ? ਇਹ ਤੇ ਨਰੇਗਾ ਜਿਹੜੀ ਆ, ਇਹ ਸੈਂਟਰ ਦੇ ਪੈਸੇ ਆ।
ਅੱਛਾ ਜੀ।
ਤੁਹਾਨੂੰ ਪਤਾ ਨਹੀਂ?
ਖਾਤੇ 'ਚ ਆਉਂਦੇ ਸਾਡੇ ਜੀ।
ਖਾਤੇ 'ਚ ਆਉਂਦੇ ਆ। ਇਹ ਸੈਂਟਰ ਵੱਲੋਂ ਪੈਸੇ ਆਉਂਦੇ ਆ।
ਠੀਕ ਹੈ ਜੀ।
ਅੱਛਾ, ਇਹ ਤੁਹਾਨੂੰ ਜਿੱਥੇ ਮਰਜ਼ੀ ਵਾਹੀ ਫਿਰਦੇ। ਕਿਹੜੇ ਪਿੰਡ ਦੇ ਤੁਸੀਂ?
ਅਸੀਂ ਕੋਟਲੇ ਚਾਹਲਾਂ ਦੇ ਜੀ।
ਕੋਟਲੇ ਚਾਹਲਾਂ ਦੇ। ਇਹ ਦੱਸੋ, ਆ ਸਾਰੇ ਸੁਣਦੇ ਨੇ, ਹਰ ਪਿੰਡ ਪਿੰਡ ਦੇ ਵਿੱਚ ਜਿਹੜੇ ਆ ਨਰੇਗਾ ਵਾਲੇ ਆ, ਹਰ ਪਿੰਡ ਪਿੰਡ ਦੇ ਵਿੱਚ, ਹਨਾ, ਉਹ ਡੇਰੇ 'ਚ ਵੀ ਹੈਗੇ ਆ, ਇਹ ਪਿੰਡ 'ਚ ਵੀ ਹੈਗੇ ਆ। ਉਹ ਆਪੋ ਆਪਣੇ ਪਿੰਡਾਂ ਦੇ ਕਿਉਂ ਨਹੀਂ ਇਹ ਲੋਕ ਲਾਉਂਦੇ? ਤੁਹਾਨੂੰ ਕੋਟਲੇ ਤੋਂ ਲਿਆਂਦਾ ਇਹਨਾਂ ਨੇ।
ਇਹ ਗੱਲ ਜਿੱਥੇ ਜਿੱਥੇ ਕਹਿਣ ਉੱਥੇ ਹੀ ਜਾਣਾ ਪੈਂਦਾ ਸਾਨੂੰ ਜੀ।
ਇਹੀ ਜੋਟਾ। ਹੋਰ ਕਿੱਥੇ ਡੇ ਆ?
ਉੱਥੇ ਟੁੱਟ ਗਿਆ?
ਨਹੀਂ, ਟੁੱਟਾ ਨਹੀਂ, ਓਦਾਂ ਸਫਾਈ ਕਰਨ ਡਏ।
ਇਹ ਸਫਾਈ ਕਰਨ ਦਾ ਕੋਈ ਟਾਈਮ ਹੈਗਾ? ਉਹ ਭਾ, ਕਿਹੜਾ ਪਿੰਡ ਤੇਰਾ?
ਕੋਟਲਾ ਚਾਹਲ।
ਕੋਟਲਾ ਚਾਹਲ।
ਹਾਂਜੀ।
ਕੋਟਲੇ ਚਾਹਲ ਦੇ ਆ?
ਹਾਂਜੀ।
ਆ ਯਾਰ, ਆ ਭੈਣਾਂ ਦੀ ਵੀ ਫੋਟੋ ਲਾ ਲਈਏ ਨਾ। ਭੈਣੋ, ਗੱਲ ਸੁਣ, ਗਰਮੀ ਬੜੀ ਆ। ਕਿੰਨੇ ਪੈਸੇ ਮਿਲਦੇ ਆ?
322 ਰੁਪਏ ਦਿਹਾੜੀ।
322 ਰੁਪਏ। ਤੇ 7-7 ਲੱਖ ਲੈਣ ਵਾਲੇ ਉੱਥੇ ਬੈਠੇ ਆ, ਪੁਲੀਆਂ ਦੀ ਕਮਾਈ, ਕਿੰਨੀ ਕਮਾਈ ਉਹ ਕਰਨ ਡਏ ਨੇ। ਤੁਹਾਨੂੰ ਕੀ ਦਿੰਦੇ ਆ?
ਸਾਡੀ ਦਿਹਾੜੀ ਦੇਣ ਡਏ ਆ।
ਹੋਰ ਕਿੰਨੀ ਦਿਹਾੜੀ ਆ?
ਉਹੋ ਜੀ, ਉਹ ਦੱਸਣ ਡਏ।
ਹਾਂ, 322 ਰੁਪਏ। ਤੇ ਉਹ 2-3 ਲੱਖ ਦੇ ਮਸ਼ੀਨਾਂ ਲੈ ਕੇ, ਮਸ਼ੀਨ ਨੇ ਕੀਤਾ ਕੋਈ ਇੱਥੇ?
ਨਹੀਂ, ਇਹੋ ਕੋਈ ਕੀਤਾ ਤੁਹਾਡੇ ਸਾਹਮਣੇ ਜਿਹੜਾ।
ਹਾਂ, ਇਹੋ ਕੋਈ ਕੀਤਾ ਜੋ ਕਹਿੰਦੇ ਤੁਹਾਡੇ ਸਾਹਮਣੇ ਆ। ਵੇਖੋ ਇਹਨਾਂ ਦਾ ਹਾਲ ਹੈ ਲੋਕਾਂ ਦਾ। ਹੋਰ ਭੈਣਾ, ਤੈਨੂੰ ਵੀ ਨਹੀਂ?
ਹਾਂਜੀ।
ਤੂੰ ਤੇ ਮਾੜੀ ਮੋਟੀ ਕਾਇਮ ਆ, ਤੇ ਆ ਵਿੱਚ ਕਾਹਨੂੰ ਬਜ਼ੁਰਗ ਧੱਕੀ ਆ ਵਿੱਚ, ਇਹਨੂੰ ਸਾਹ ਦਵਾਓ ਮਾੜਾ ਮੋਟਾ। ਆਹ ਤੇ ਮਾੜਾ ਹਾਲ ਆ ਨਾ, ਇਹ ਬੁਖਾਰ ਚੜ੍ਹ ਗਿਆ ਕਿੱਦਾਂ। ਇਹ ਆ ਜਿਹੜੇ ਸਿਆਣੇ ਆ ਨਾ, ਇਹਨਾਂ ਨੂੰ ਥੋੜ੍ਹਾ ਥੋੜ੍ਹਾ ਸਾਹ ਦਵਾਓ ਇਹਨਾਂ ਨੂੰ, ਤੇ ਇਹਨਾਂ ਦਾ ਇਲਾਜ ਕਰਦੇ ਇਹਨਾਂ ਦਾ। ਇਹ ਜਿਹੜੇ ਕਰਦੇ ਆ ਨਾ, ਇਹਨਾਂ ਨੇ 9 ਜੂਨ ਨੂੰ ਖਬਰ ਲਾਤੀ ਆ ਵੀ ਸਫਾਈ ਹੋ ਚੁੱਕੀ ਆ। ਪਹਿਲਾਂ ਕੋਈ ਸਫਾਈ ਕਿਸੇ ਬੰਨੇ ਆ। ਹੁਣ ਇਹਨਾਂ ਦੇ ਦਾਤੀਆਂ ਨਾਲ ਆਹ ਇਹ ਹਾਲ ਆ, ਜੇ ਕਿੱਡਾ ਵਧਿਆ, ਪਿਛਲਾ ਪਿੱਛੇ ਵੇਖ ਲਾ ਕੀ ਬਣਿਆ ਜੀ ਇਹਨਾਂ ਦਾ ਹਾਲ। ਉਹ ਜਰਾ ਐਮਐਲਏ ਨੂੰ ਨੰਬਰ ਲਾ ਜਰਾ। ਹਾਂ ਬਈ।
ਹਾਂਜੀ।
ਐਮਐਲਏ ਸਾਹਿਬ, ਤੁਸੀਂ ਪੀਏ ਜੇ?
ਹਾਂਜੀ।
ਮੈਂ ਰਣਜੀਤ ਸਿੰਘ ਬੋਲਦਾ।
ਕਿੱਥੇ, ਕਿੱਥੇ?
ਰਣਜੀਤ ਸਿੰਘ ਪੱਤਰਕਾਰ ਬੋਲਣਾ, ਧਾਰੀਵਾਲ ਤੋਂ ਸੂਆ ਚੱਲਦਾ, ਹਰੀਵਾਲ ਤੱਕ ਗਾ ਕੇ ਚੱਲਦਾ ਵਾ।
ਹਾਂਜੀ।
ਇਹ ਸੂਏ ਦੀ ਕੋਈ ਸਫਾਈ ਨਹੀਂ ਕੀਤੀ, ਬਾਰ-ਬਾਰ ਸੂਆ ਟੁੱਟਦਾ ਵਾ। ਹੁਣ ਨਰੇਗਾ ਵਾਲੇ ਲਾਏ ਇਹਨਾਂ ਨੇ, ਹੁਣ ਆਪਾਂ ਉਹਨਾਂ ਦੇ ਨਾਲ ਗੱਲਬਾਤ, ਹੈਲੋ। ਕਿੱਥੇ ਆ ਗਿਆ?
ਹਾਂਜੀ।
ਹਾਂ, ਐਮਐਲਏ ਸਾਹਿਬ ਬੋਲਦੇ ਆ?
ਜੀ ਨਹੀਂ ਜੀ।
ਉਹਨਾਂ ਨਾਲ ਗੱਲ ਕਰਾਓ ਨਾ, ਉਹਨਾਂ ਨਾਲ ਨਹੀਂ ਹੋ ਸਕਦੀ?
ਜੀ, ਆਪ ਕੌਣ ਬੋਲਦੇ ਜੀ?
ਮੈਂ ਰਣਜੀਤ ਸਿੰਘ ਪੱਤਰਕਾਰ ਬੋਲਦਾ, ਵੀਡੀਓ ਚੱਲਣ ਡਈ ਆ, ਮੈਂ ਉਹਨਾਂ ਨਾਲ ਕੋਈ ਗੱਲ ਕਰਨੀ ਸੀ।
ਕਿੱਥੋਂ ਬੋਲਦੇ ਜੀ? ਹੈਲੋ।
ਕਲੇਰ ਖੁਰਦ ਤੋਂ।
ਸੂਏ ਦੇ ਉੱਪਰ ਖੜੇ ਆ, ਸੂਆ ਟੁੱਟਾ ਆ।
ਸਰ, ਦੱਸ ਦਿਓ ਜੀ ਮਾੜਾ ਜਿਹਾ, ਉਹਨਾਂ ਨੇ ਤਾਂ ਹੀ ਮੈਨੂੰ ਫੋਨ ਫੜਾਇਆ ਜੀ ਤੁਹਾਡਾ।
ਉਹਨਾਂ ਕੋਲ ਰਣਜੀਤ ਸਿੰਘ ਬੋਲਦਾ, ਪੱਤਰਕਾਰ ਛੋਟੇ ਕਲੇਰਾਂ ਤੋਂ ਰਣਜੀਤ ਸਿੰਘ।
ਜੀ।
ਗੱਲ ਕਰਨਗੇ।
ਉਹਨਾਂ ਨੇ ਤਾਂ ਹੀ ਕਿਹਾ ਵੀ ਗੱਲ
ਉਹ ਗੱਲ ਕਰਨਗੇ ਮੇਰੇ ਨਾਲ, ਕੋਈ ਨਹੀਂ, ਕਰਾਓ ਗੱਲ।
ਸਰ, ਉਹ ਮਿਨਿਸਟਰ ਸਾਹਿਬ ਨਾਲ ਮੀਟਿੰਗ ਕਰ ਰਹੇ, ਲੱਗ ਗਈ ਆ, ਪਰ ਉਹ ਕਹਿੰਦੇ ਗੱਲ ਕਰ ਲੈ।
ਫੇਰ ਕੀ ਇਹਦੇ ਬਾਰੇ ਜਵਾਬ ਦਿਓਗੇ ਤੁਸੀਂ? ਸੂਆ ਜਿਹੜਾ ਬਾਰ-ਬਾਰ ਟੁੱਟਦਾ ਆ, ਸੂਏ ਦੀ ਕੋਈ ਸਫਾਈ ਨਹੀਂ ਹੋਈ।
ਅੱਛਾ ਜੀ।
ਐਸ ਥੱਲੇ ਜੇਈ ਤੋਂ ਲੈ ਕੇ ਐਸਡੀਓ ਤੱਕ ਗੱਲ ਹੋਈ ਆ। ਇਹਨਾਂ ਨੇ ਸੂਇਆਂ ਦੇ ਥੱਲੇ ਥੱਲੇ ਪੁਲੀਆਂ ਪਾ ਕੇ 5-5 ਹਜ਼ਾਰ ਰੁਪਏ ਦੀ ਉਗਰਾਹੀ ਕੀਤੀ ਇਹਨਾਂ ਨੇ।
ਅੱਛਾ ਜੀ।
ਤੇ ਸੂਏ ਜਿਹੜੇ ਬਿਲਕੁਲ, ਆ ਵੀਡੀਓ ਚੱਲਣ ਡਈ ਆ, ਸੂਏ ਬਿਲਕੁਲ ਕੋਈ ਸਫਾਈ ਨਹੀਂ ਕੀਤੀ। ਠੀਕ ਆ, ਆਹ ਨਰੇਗੇ ਵਾਲੇ ਵਿਚਾਰੇ ਲਿਆਂਦੇ ਆ 2-200 ਰੁਪਏ ਦਿਹਾੜੀ ਵਾਲੇ, 250-250 ਵਾਲੇ, ਉਹ ਵਿਚਾਰੇ ਤੱਪੜਾਂ ਨਾਲ ਮਿੱਟੀਆਂ ਪਾਉਣ ਡਏ ਬੋਰੀਆਂ ਭਰ ਭਰ ਕੇ।
ਆ ਰਣਜੀਤ ਸਿੰਘ ਜੀ ਪੱਤਰਕਾਰ ਜੀ ਨਾਲ ਗੱਲ ਕਰਨੀ, ਆਪਣੇ ਪਿੰਡ ਕਲੇਰ ਖੁਰਦ। ਹੈਲੋ।
ਹੈਲੋ। ਹਾਂ, ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਸਿੰਘ ਬੋਲਦਾ।
ਸਤਿ ਸ਼੍ਰੀ ਅਕਾਲ।
ਹੈਲੋ। ਹਾਂ, ਸਤਿ ਸ਼੍ਰੀ ਅਕਾਲ, ਮੈਂ ਰਣਜੀਤ ਸਿੰਘ ਬੋਲਦਾ।
ਸਤਿ ਸ਼੍ਰੀ ਅਕਾਲ।
ਹਾਂ, ਐਮਐਲਏ ਸਾਹਿਬ, ਤੁਹਾਡੇ ਧਿਆਨ 'ਚ ਲਿਆਉਣਾ ਸੀ, ਪਰ ਤੁਸੀਂ ਤੇ ਚਲੋ ਸਾਰੇ ਥਾਈਂ ਫੇਰਾ ਨਹੀਂ ਮਾਰ ਸਕਦੇ। ਇਹ ਸੂਆ ਜਿਹੜਾ ਨਾ ਬਾਰ-ਬਾਰ ਟੁੱਟਦਾ, ਧਾਰੀਵਾਲ ਤੋਂ ਅਲੀਵਾਲ ਤੱਕ ਸੂਆ ਚੱਲਦਾ ਏ।
ਓਕੇ।
ਠੀਕ ਹੈ ਜੀ।
ਅੱਛਾ।
ਇਹ ਜਿਹੜੇ ਥੱਲੇ ਜੇਈ ਸਾਹਿਬ ਆ ਜਾਂ ਐਸਡੀਓ ਸਾਹਿਬ ਆ, ਇਹ ਕਹਿੰਦੇ ਜੀ ਅਸੀਂ ਸਫਾਈ ਕਰਾਤੀ ਆ, ਸਾਰੇ ਕੰਮ ਕਰਤੇ ਆ।
ਹਾਂ।
ਅਸੀਂ ਕਿਹਾ ਮੌਕੇ ਤੇ ਆ, ਸੂਏ ਬਿਲਕੁਲ ਬੰਦ ਪਏ ਆ ਤੇ ਸੂਆ ਬਾਰ-ਬਾਰ ਟੁੱਟ ਜਾਂਦਾ।
ਮੈਨੂੰ ਫੋਟੋਆਂ ਸੈਂਡ ਕਰੋ, ਮੈਂ ਆਪੇ ਇਹਨਾਂ
ਬਿਲਕੁਲ, ਵੀਡੀਓ ਚੱਲਣ ਡਈ, ਵੀਡੀਓ ਜ਼ਰੂਰ ਪਾਉਂਦੇ ਤੁਹਾਨੂੰ। ਇਹ ਇਹਨਾਂ ਵੇਖੋ, ਇੱਕ ਗੱਲ ਹੋਰ ਆ, ਇਹਨਾਂ ਨੇ ਜੂਨ ਨੂੰ ਰਿਪੋਰਟ ਮੁੱਖ ਮੰਤਰੀ ਸਾਹਿਬ ਨੂੰ ਵੀ ਅਸੀਂ ਸੂਇਆਂ ਦੀ ਹਰ ਜਗ੍ਹਾ ਸਫਾਈ ਕਰਕੇ ਤੇ ਪਾਣੀ ਜੂਨ ਇਹਨਾਂ ਤੋਂ।
ਮੈਨੂੰ ਉਹ ਸੀਐਮ ਸਾਹਿਬ ਦੀ ਰਿਪੋਰਟ ਸੈਂਡ ਕਰੋ ਤੇ ਮੈਨੂੰ ਇਹ ਵੀ ਕਰੋ।
ਠੀਕ ਹੈ ਜੀ, ਬਿਲਕੁਲ ਠੀਕ ਹੈ, ਓਕੇ, ਠੀਕ।
ਹਾਂ, ਮੈਨੂੰ ਸੈਂਡ ਕਰੋ ਜਰਾ, ਸੈਂਡ ਕਰੋ।
ਠੀਕ ਹੈ ਸਰ ਜੀ, ਠੀਕ ਹੈ ਜੀ, ਠੀਕ, ਠੀਕ। ਐਮਐਲਏ ਸਾਹਿਬ ਨਾਲ ਗੱਲ ਹੋ ਗਈ ਆ, ਉਹ ਕਹਿੰਦੇ ਵੀ ਸਾਨੂੰ ਫੋਟੋ ਸੈਂਡ ਕਰੋ, ਫਿਰ ਆਪਾਂ ਗੱਲ ਕਰਦੇ ਆ, ਠੀਕ ਹੈ ਜੀ। ਇਹਦੇ ਵਿੱਚੋਂ
ਹੈਲੋ।
ਗੁਰਤੇਜ ਜੀ, ਗੁਰਤੇਜ ਸਿੰਘ ਜੀ।
ਹਾਂਜੀ, ਹਾਂਜੀ, ਹਾਂਜੀ।
ਸਰ, ਗੱਲ ਇਹ ਆ ਵੀ ਅਸੀਂ ਇਹ ਸੂਏ ਦੇ ਉੱਤੇ ਖੜੇ ਆ ਜਿੱਥੇ ਸੂਆ ਟੁੱਟਾ ਵਾ।
ਕਿੱਥੋਂ ਹੈ?
ਤੁਹਾਨੂੰ ਸੂਏ ਦਾ ਵੀ ਨਹੀਂ ਪਤਾ?
ਪਤਾ ਕਿਹੜਾ ਟੁੱਟਾ ਜੀ, ਦੱਸੋਗੇ ਤੇ ਤਾਂ ਹੀ ਪਤਾ।
ਨਹੀਂ, ਨਹੀਂ, ਤੁਸੀਂ ਇਹ ਚੀਜ਼ ਦਾ ਤੁਹਾਨੂੰ ਪਤਾ ਵਾ ਵੀ ਜਿਹੜੀਆਂ ਇਹ ਪੁਲੀਆਂ ਪਾਈਆਂ ਨੇ, ਲੋਕਾਂ ਕੋਲ 5-5 ਹਜ਼ਾਰ ਰੁਪਇਆ ਲੈ ਕੇ ਸੂਇਆਂ ਦੇ ਵਿੱਚ ਪੁਲੀਆਂ ਹੀ ਪੁਲੀਆਂ ਪਾਈਆਂ ਨੇ, ਉਹ ਪਤਾ ਤੇ ਸੂਏ ਟੁੱਟੇ ਦਾ ਨਹੀਂ ਪਤਾ। ਮਾੜਾ ਜਿਹਾ ਦੱਸਿਓ ਜਰਾ।
ਕੰਪਲੇਂਟ ਤੇ ਦੱਸੋਗੇ ਸਰ।
ਹਾਂਜੀ। ਨਹੀਂ, ਮੈਂ ਤੁਹਾਨੂੰ ਸਿਰਫ ਇੰਨੀ ਗੱਲ ਪੁੱਛਣਾ ਵੀ ਇਹ ਚੀਜ਼ ਦਾ ਤੁਹਾਨੂੰ ਪਤਾ ਵਾ ਵੀ 5-5 ਹਜ਼ਾਰ ਰੁਪਇਆ ਲੈ ਕੇ ਪੁਲੀਆਂ ਸੂਇਆਂ 'ਚ ਪਾਉਣੀਆਂ ਨੇ, ਤੇ ਇਹ ਨਹੀਂ ਪਤਾ ਵੀ ਸੂਆ ਕੱਲ੍ਹ ਸਵੇਰ ਦਾ ਟੁੱਟਾ ਵਾ ਤੇ ਸੂਆ ਬੰਦ ਆ, ਉਹਦੇ ਨਾਲ ਕਿੰਨੇ ਸੂਏ ਬੰਦ ਹੋਏ ਆ?
ਮਾੜਾ ਜਿਹਾ ਦੱਸੋਗੇ ਕਿਹੜਾ ਟੁੱਟੇ ਤੇ ਕਾਫੀ ਨੇ, ਤੁਸੀਂ ਦੱਸੋ ਕਿਹੜੇ ਟੁੱਟੇ ਆ, ਨਾਂ ਲਓਗੇ ਨਾ।
ਨਾਂ ਕਲੇਰ ਖੁਰਦ।
ਕਲੇਰ ਖੁਰਦ।
ਸਤਿਕਾਰਯੋਗ ਜੀ ਮੇਰੇ।
ਮੈਂ ਰਣਜੀਤ ਸਿੰਘ ਪੱਤਰਕਾਰ ਬੋਲਦਾ।
ਹਾਂਜੀ, ਰਣਜੀਤ ਸਿੰਘ ਜੀ ਪੱਤਰਕਾਰ ਜੀ, ਮੇਰੀ ਬੇਨਤੀ ਸੁਣੋ।
ਜੀ।
ਮੇਰੇ ਕੋਲ ਏਰੀਆ ਰਣੀਏ ਦਾ ਹੈਗਾ, ਇੱਥੇ ਮੁੰਡਾ ਗੁਰਿੰਦਰ ਆ ਗਿਆ ਜੀ।
ਗੁਰਿੰਦਰ ਆ ਗਿਆ।
ਹਾਂਜੀ, ਕਨਫਰਮ ਕਰ ਲਿਆ ਕਰੋ ਪਹਿਲਾਂ।
ਅੱਛਾ।
ਤੁਸੀਂ ਪਹਿਲਾਂ ਗਰਮ ਹੋ ਜਾਂਦੇ ਇੱਕਦਮ ਯਾਰ।
ਨਹੀਂ, ਨਹੀਂ, ਗਰਮ ਗਰਮ ਨਹੀਂ, ਨਹੀਂ, ਮੇਰੀ ਗੱਲ ਸੁਣੋ। ਇਹ ਤੁਸੀਂ ਬੜੇ ਚਿਰ ਦੇ ਇੱਥੇ ਦੇ, ਤੁਹਾਨੂੰ ਇਸ ਚੀਜ਼ ਦਾ ਪਤਾ ਵਾ, ਤੁਹਾਂ ਜਿੱਥੇ ਇੱਥੇ ਪੁਲੀਆਂ ਵੇਖੋ, ਉਹਦਾ ਨਾਂ ਨੀਗਾ, ਨਾਂ ਆਇਆ ਤੁਹਾਡਾ ਕਿ ਜਦੋਂ ਪੁਲੀਆਂ ਤੁਹਾਂ ਪਾਈਆਂ ਨੇ ਸੂਇਆਂ ਦੇ ਵਿੱਚ। ਠੀਕ ਆ, ਉਹਦਾ ਨੰਬਰ ਲਿਖਾਓ ਦੂਸਰੇ ਦਾ।
ਗੁਰਿੰਦਰ ਦਾ ਜੀ?
ਹਾਂਜੀ, ਕੱਢੋ ਨੰਬਰ ਮੇਰਾ।
ਗੁਰਿੰਦਰ ਦਾ ਜੀ ਮੈਂ
ਰੁਕ ਜਾ, ਫੋਨ ਬੜੇ ਕੀਤਾ ਤੈਨੂੰ।
ਮੈਂ ਦਵਾਂ।
ਹਾਂਜੀ, ਹਾਂਜੀ, ਦੇ ਦਿਓ, ਦੇ ਦਿਓ, ਉੱਥੇ ਦਾ ਦੇ ਦਿਓ ਜੇਈ ਦਾ ਨੰਬਰ ਪਹਿਲਾਂ।
ਆ ਕਰਿਓ ਨੋਟ ਜੀ।
ਕਰ ਦਿਓ।
ਹਾਂਜੀ, ਲਿਖਾ ਲਓ।
ਲਿਖਾਓ। ਲਿਖਾ, ਲਿਖਾਓ। ਲੱਗਾ ਲਿਖਾਉਣਾ। ਹੈਲੋ।
ਇੱਕ ਸੈਕਿੰਡ ਸਰ, ਲੱਭ ਲੈਣ ਦਿਓ ਮੈਨੂੰ।
ਲੱਭੋ। ਕਰੋ।
991।
991।
99144।
44।
770 30।
770।
30।
30। ਨਾਂ ਕਿਹਨਾਂ ਦਾ?
ਗੁਰਿੰਦਰ।
ਉਧਰ ਹਰਿੰਦਰ ਸੀ ਜਿੱਦਣ।
ਹਾਂ, ਗੁਰਵਿੰਦਰ ਬੋਲਦਾ ਜੇਈ ਸਾਹਿਬ ਜੀ?
ਹਾਂਜੀ, ਹਾਂਜੀ।
ਇਹ ਜੇਈ ਸਾਹਿਬ, ਗੱਲ ਇਹ ਆ ਵੀ ਜਿਹਦੇ ਸੂਆ ਟੁੱਟਾ, ਕੋਈ ਪਤਾ ਤੁਹਾਨੂੰ ਇਹਦੇ ਬਾਰੇ?
ਹਾਂਜੀ।
ਪਤਾ ਵਾ?
ਹਾਂਜੀ, ਮੈਂ ਸਵੇਰੇ ਲੇਬਰ ਲਵਾ ਕੇ ਆਇਆ ਜੀ।
ਅੱਛਾ, ਸੂਆ ਕੱਲ੍ਹ ਸਵੇਰ ਦਾ ਟੁੱਟਾ ਤੇ ਸੂਏ ਟੁੱਟਣ ਦਾ ਕਾਰਨ ਕੀ ਜੇ ਭਲਾ?
ਕਾਰਨ ਇਹ ਨਹੀਂ ਆ, ਸਟ੍ਰਿਪਾਂ ਕਮਜ਼ੋਰ ਹੋ ਗਈਆਂ ਨਾ, ਜਿਹੜਾ ਗੰਦਾ ਪਾਣੀ ਪੈਂਦਾ ਧਾਰੀਵਾਲ ਦਾ ਸਾਰੇ ਨਹਿਰ ਦਾ।
ਅੱਛਾ।
ਇਹਦੇ ਕਰਕੇ ਵਿੱਚ ਹੋ ਜਾਂਦੀ ਆ ਬੂਟੀ ਜ਼ਿਆਦਾ।
ਅੱਛਾ, ਅੱਛਾ। ਤੇ ਇਹ ਜਿਹੜੀ ਇਹਦੀ ਸਫਾਈ ਆ, ਐਡੇ ਵਧੀਆ ਢੰਗ ਨਾਲ ਲਈ ਆ ਸਫਾਈ, ਵਿਖਾਈਂ ਮਾੜਾ ਮਾੜਾ।
ਹਾਂਜੀ।
ਆਹ ਜਿਹੜੀ ਸਫਾਈ ਆ ਸੂਏ ਦੀ।
ਸਫਾਈ ਨਾ ਆਪਾਂ ਐਰਕੀ ਕਰਵਾਈ, ਵਿੱਚੋਂ ਸਲੱਸ਼ ਕਢਾ ਕੇ ਨਾ, ਜਦੋਂ ਪਿਛਲੀ ਵਾਰੀ ਆਪਾਂ ਜੋ ਸਾਈਡਾਂ ਦੀ ਸਫਾਈ ਕਰਵਾਈ ਨਾ ਮਸ਼ੀਨਾਂ ਨਾਲ।
ਹਾਂ, ਹਾਂ।
ਉਦੋਂ ਨਾ ਡਾਲੀਆਂ ਇੱਟਾਂ, ਉਹ ਮਸ਼ੀਨ ਇੱਟਾਂ ਤੋੜ ਦਿੰਦੀ ਆ, ਉਹਦੇ ਨਾਲ ਸਾਡੇ ਸੂਏ ਹੋਰ ਹੁੰਦੇ ਕਮਜ਼ੋਰ। ਐਰਕੀ ਸਾਰੀ ਨਾ ਨਰੇਗਾ ਦੀ ਲੇਬਰ ਨਾਲ ਸਫਾਈਆਂ ਕਰਾਉਂਦੇ ਆ।
ਅੱਛਾ, ਤੇ ਉਹ ਜਿਹੜਾ ਮਸ਼ੀਨ ਦਾ ਕੋਈ ਠੇਕਾ ਸੀ, ਉਹ ਕੋਈ ਠੇਕਾ ਦਿੱਤਾ ਕਿ ਫ੍ਰੀ 'ਚ ਹੋਈ ਆ ਉਹ?
ਨਹੀਂ, ਉਹ ਤਾਂ ਸਲੱਸ਼ ਦਾ ਹੀ ਠੇਕਾ ਹੋਇਆ ਸੀਗਾ ਸਾਰਾ ਹੀ।
ਕਿੰਨਾ? ਕਿੰਨਾ?
ਸਾਰਾ ਹੀ ਕੋਈ 2.30 ਦਾ ਹੋਇਆ ਸੀਗਾ ਠੇਕਾ।
2.30 ਦਾ ਠੇਕਾ ਹੋਇਆ। ਤੇ ਸੂਆ ਜਿਹੜਾ ਵਾ ਪੂਰਾ ਹੀ ਭਰਿਆ ਪਿਆ ਵਾ ਬੂਟੀ ਦੇ ਨਾਲ।
ਹਾਂਜੀ, ਹਾਂਜੀ, ਹਾਂਜੀ। ਉਹ ਕਢਾਉਣ ਡੇ ਆਪਾਂ ਜਿੱਦਾਂ ਪਿੱਛੋਂ।
ਨਹੀਂ, ਨਹੀਂ, ਇੱਕ ਮਿੰਟ ਮੇਰੀ ਹੋਰ ਗੱਲ ਸੁਣੋ। ਤੁਹਾਂ ਮੁੱਖ ਮੰਤਰੀ ਮਾਨ ਸਾਹਿਬ ਨੂੰ ਤੁਹਾਂ 9 ਜੂਨ ਨੂੰ ਰਿਪੋਰਟ ਦਿੱਤੀ ਆ ਕਿ ਸੂਏ ਆ ਸਾਫ਼ ਸਫਾਈਆਂ ਸਭ ਕਰ ਦਿੱਤੀਆਂ ਨੇ। ਤੇ ਉਹਨਾਂ ਨੇ ਅੱਗੋਂ ਖਬਰ ਚੁੱਕ ਦਿੱਤੀ, ਅਖਬਾਰ ਦੇ ਵਿੱਚ ਮੇਰੇ ਕੋਲ ਖਬਰ ਚੁੱਕ ਦਿੱਤੀ ਆ ਕਿ ਸਫਾਈਆਂ।
ਕਿੰਨਾ ਪਹਿਲਾਂ ਝੋਨੇ ਸ਼ੁਰੂ
ਮਹਾਰਾਜ, ਫਿਰ ਪੰਜਾਬ ਦੇ ਕਰਕੇ ਫਿਰ ਵੀ ਕਿੰਨਾ
ਨੇ ਵੇਖੋ।
ਜਾਬਤਾ ਕਰਕੇ ਉਹ ਹੁਣ ਅਸੀਂ ਤਾਂ ਹੁਣ ਜਦੋਂ ਸਾਡੇ ਕੋਲ ਲੇਬਰ ਆਏਗੀ, ਅਸੀਂ ਉਦੋਂ ਕੰਮ ਸਟਾਰਟ ਕਰਾਉਣਾ।
ਫਿਰ ਉਹ ਜਿਹੜੀ ਤੁਹਾਡਾ ਰਿਪੋਰਟ ਬਣਾਈ, ਫਿਰ ਸਾਰਿਆਂ ਨੇ ਬਈ ਜੇਈ ਐਕਸੀਅਨ ਤੱਕ ਸਾਰੇ ਰਿਪੋਰਟ ਬਣਾ ਕੇ ਦਿੱਤੀ ਆ ਨਾ ਤੁਹਾਂ, ਇਹ ਸੂਇਆਂ ਦੀ ਸਫਾਈ ਹੋ ਚੁੱਕੀ, ਜੇ ਨਹੀਂ ਹੋਈ ਤੇ ਫਿਰ ਤੁਸੀਂ ਇਹ ਗੱਲ ਕਹਿੰਦੇ ਵੀ ਸਾਡੇ ਕੋਲ
ਉਦੋਂ ਅਸੀਂ ਇਹ ਦੁਬਾਰਾ ਫੇਰ ਚੱਲਣ ਡਿਆ ਕੰਮ, ਗੰਦੇ ਪਾਣੀ ਕਰਕੇ ਬੂਟੀ ਦਾ।
ਕਿੱਥੇ ਗੰਦਾ ਪਾਣੀ? ਮੌਕੇ ਤੇ ਆ ਨਾ ਪਹੁੰਚ ਆ ਕੇ, ਸਾਰੇ ਮੇਰੇ ਕੋਲ ਖਲੋਤੇ ਨੇ, ਆਵੇ ਕਿੰਨੇ ਸਾਰੇ ਖਲੋਤੇ, ਪਤਾ ਮੇਰੇ ਸੱਜਣ ਮੇਰੇ ਸਾਰੇ ਆਏ ਆ। ਆ ਸੂਆ ਵਿਖਾ ਜਾ ਕੇ। ਆ ਇਹ ਜਿਹੜਾ ਸੂਆ ਵਾ, ਅਸੀਂ ਜ਼ਿਮੀਂਦਾਰ ਖਾਲ ਨਹੀਂ ਖਾਲਦੇ, ਅਸੀਂ ਪਾਣੀ ਨਹੀਂ ਖਾਲਦੇ। ਜਦੋਂ ਝੋਨੇ ਉੱਤੇ ਪੱਕਣ ਦੇ ਉੱਤੇ ਆ ਗਏ ਨੇ ਤੇ ਤੁਸੀਂ ਅਜੇ ਤੱਕ ਤੁਸੀਂ ਹੁਣ ਕਹਿੰਦੇ ਸਫਾਈ ਸ਼ੁਰੂ ਕੀਤੀ ਅਸੀਂ। ਇਹ ਇੱਕ ਗੱਲ ਦੱਸੋ, ਵੇਖੋ, ਉਹ ਮਣਾ ਤੋਂ ਗਾੜੀ ਮੈਨੂੰ ਇਹ ਦੱਸ ਦਿਓ, ਪਾਣੀ ਕਿਤੇ ਜਾਂਦਾ ਵੇਖਿਆ ਕਿਸੇ ਨੇ? ਕਿਉਂ ਬਈ, ਪਾਣੀ ਜਾਂਦਾ ਵੇਖਿਆ ਕਿਸੇ ਨੇ? ਜੇਈ ਸਾਹਿਬ ਦੱਸੋ ਮਾੜਾ ਜਿਹਾ।
ਹੁਣ ਨਹੀਂ ਗਾ, ਹੁਣ ਤੱਕ ਕੱਲ੍ਹ ਤੀਕ ਨਹੀਂ।
ਹੈਂ?
ਕੱਲ੍ਹ ਤੀਕ ਨਹੀਂ।
ਕਿਤੇ ਪਾਣੀ
ਟੁੱਟ ਗਿਆ ਸੀ ਕੱਲ੍ਹ ਦਾ, ਤੇ ਆਪਾਂ ਹੁਣ ਕੀ ਲੇਬਰ ਹੀ ਅੱਜ।
ਨਹੀਂ, ਨਹੀਂ, ਉਹ ਤੋਂ ਮੈਂ ਪਿੱਛੇ ਵੀ ਗੱਲ ਕਰਦਾ, ਮੈਂ ਸਾਰੇ ਜਾਂਦੇ ਰਹੇ ਨੇ ਪਿੱਛੇ ਤੁਹਾਡਾ।
ਪਰਸੋਂ ਇੱਕ ਇਹਨਾਂ ਦਾ ਮੋਟਾ ਜਿਹਾ ਜੇਈ ਆਉਂਦਾ ਇੱਥੇ, ਬੇਲਦਾਰ ਸਾਡੇ ਵੀ ਆਉਂਦਾ। ਉਹ ਉੱਥੇ ਸਾਮੀਆਂ ਇਕੱਠੀਆਂ ਕਰਨ ਵਾਸਤੇ ਲੋਕਾਂ ਦੇ ਡੇਰਿਆਂ ਤੇ ਜਾਣ ਡਿਆ, ਪਾਣੀ ਉੱਥੇ ਕਿਤੇ ਵੀ ਨਹੀਂ ਜਾਂਦਾ ਘੁੱਟ।
ਅੱਛਾ, ਉਹ ਜਿਹੜੀ ਤੁਹਾਂ ਪੁਲੀਆਂ ਲੋਕਾਂ ਦੀਆਂ ਪਾਈਆਂ ਸੂਏ ਦੇ ਵਿੱਚ ਥੱਲੇ 5-5 ਹਜ਼ਾਰ ਰੁਪਇਆ ਲੈ ਕੇ, ਉਹਦੇ ਬਾਰੇ ਪਤਾ ਕਿੰਨੀਆਂ ਪੁਲੀਆਂ ਨੇ?
ਮੈਂ ਨਹੀਂ ਪਵਾਈ, ਨਾ ਮੈਨੂੰ ਪਤਾ ਜੀ ਇਹਦੇ ਬਾਰੇ ਕੋਈ।
ਇਹ ਗੁਰਤੇਜ ਸਿੰਘ ਜੇਈ ਦੇ ਸਾਨੂੰ ਪਤਾ ਲੱਗਾ ਕਿ ਪੁਲੀਆਂ ਥੱਲੇ ਪਵਾਈਆਂ ਤੁਸੀਂ ਵੀ।
ਉਹਨਾਂ ਦਾ ਸ਼ਾਇਦ ਹੋਏਗਾ, ਮੈਂ ਪਿਛਲੇ ਸੀਜ਼ਨ ਆਇਆ ਸੀਗਾ।
ਤੁਸੀਂ ਉਹ
ਇਸ ਬਾਰੇ ਮੈਨੂੰ ਇੱਕ ਦੋ ਪੁਲੀ ਦਾ ਪਤਾ ਸੀ, ਉਹ ਮੈਂ ਕਢਵਾ ਦਿੱਤੀਆਂ ਸੀ ਆ ਕੇ।
ਅੱਛਾ, ਤੇ ਉਹ ਇੱਕ ਦੋ ਦਾ ਪਤਾ?
ਬਾਕੀ ਦਾ ਮੈਨੂੰ ਕੋਈ ਪਤਾ ਨਹੀਂ। ਨਹੀਂ, ਨਹੀਂ, ਮੈਨੂੰ ਪਤਾ ਸੀਗਾ, ਮੈਂ ਕਢਵਾਤੀਆਂ, ਉਹ ਜਿਹੜੀ ਮੈਨੂੰ ਦੱਸਿਆ ਸੀ ਨਾ। ਅੱਛਾ। ਉਹ ਮੈਂ ਕਢਵਾਤੀਆਂ ਹੋਈਆਂ। ਮੈਨੂੰ ਇੱਕ ਹੋਰ ਆ ਕੇ ਮੈਨੂੰ ਦੱਸਣ, ਮੈਂ ਕਢਵਾ ਦਿੰਦਾ।
ਨਹੀਂ, ਨਹੀਂ, ਮੈਂ ਹੀ ਤੁਹਾਨੂੰ ਕੋਈ ਦੱਸਿਆ ਜੋ ਤੁਸੀਂ ਰੁਪਈਆ 5-5 ਹਜ਼ਾਰ ਰੁਪਈਆ ਲਿਆ ਵਾ।
ਨਾ, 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 ਕਦੇ ਨਹੀਂ, ਕਿਸੇ ਨੂੰ ਪੁੱਛ ਲਓ, ਕਿਸੇ ਨੇ।
ਸੂਆ ਪਾੜ ਕੇ ਤੁਸੀਂ ਇਹ ਮੰਨਦੇ ਵੀ ਸੂਆ ਪਾੜ ਕੇ ਤੁਹਾਡੇ ਪੁਲੀਆਂ ਪਵਾਈਆਂ ਨੇ? ਕਿੰਨੀਆਂ ਪੁਲੀਆਂ ਤੁਹਾਨੂੰ ਗਿਣਾਈਆਂ ਸੀ?
ਨਾ, ਨਾ, ਕਿਸੇ ਨੂੰ ਪੁੱਛ ਲਓ ਜੇ ਮੈਨੂੰ ਕਹਿ ਦੇ ਵੀ ਇਹ ਬੰਦੇ ਨੇ ਰੁਪਈਆ ਵੀ ਦਿੱਤਾ।
ਵੇਖੋ, ਜੇਈ ਸਾਹਿਬ, ਉਹਦਾ ਨੰਬਰ ਦਿਓ ਐਸਡੀਓ ਦਾ, ਨੰਬਰ ਲਿਖਾਓ।
ਨੰਬਰ ਤੁਹਾਨੂੰ ਦੇ ਦਿੰਦਾ ਬਾਕੀ।
ਲਿਖੋ ਨੰਬਰ ਐਸਡੀਓ ਦਾ।
ਝੂਠੀ ਹੈ ਕਿ ਆਪਾਂ ਅੱਗੇ
ਇਹ ਹੁਣੇ ਮੈਂ ਹੁਣੇ ਗੱਲ ਆਪਣੇ ਮੰਤਰੀ ਨਾਲ ਵੀ ਕਰਨਾ ਨਾ ਤੁਹਾਡੇ ਬਾਰੇ, ਹੁਣੇ ਗੱਲ ਕਰਦਾ। ਸਾਰੀ ਸਫਾਈ ਪਹਿਲਾਂ ਸਾਰਿਆਂ ਨੂੰ ਵਿਖਾ ਦੇ ਜਰਾ, ਸਫਾਈ ਇਹਨਾਂ ਦੀ ਲੋਕਾਂ ਦੀ ਵੇਖੋ। ਇਹ
ਪਾਣੀ ਰੋਕੋ ਜਿਹਦੇ ਕਰਕੇ ਫੇਰ ਹੋਈ ਦੀ ਹੈ, ਕਿੰਨੀ ਵਾਰੀ।
ਮੈਂ ਕਿਹਾ ਮੇਰੇ 2,30,000 ਰੁਪਇਆ ਤੁਸੀਂ ਲੈ ਗਏ ਆ ਜਿਹੜੇ ਗਰੀਬ ਵਿਚਾਰੇ।
ਅਸੀਂ ਸਫਾਈ ਕਰਵਾਈ ਹੈ।
ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂਜੀ, ਆਪਾਂ ਸਲਾਸ਼ੀ ਹੀ ਸਲਾਸ਼ੀ ਥੱਲੋਂ ਕਢਾਈ ਵਿੱਚੋਂ ਸਾਰੀ।
ਉਹ ਮੇਰੀ ਗੱਲ ਸੁਣ, ਸੱਸ ਕਢਾ ਕੇ ਖੜੀ ਕਿੱਥੇ ਆ? ਸੂਆ ਤੇ ਖਾਲੀ ਪਿਆ, ਪਰ ਟਰਾਲੀਆਂ 'ਚ ਪਾਈ ਸੀ। ਅਸੀਂ ਵੀ ਇੱਥੋਂ ਦੇ ਆ, ਇੱਥੋਂ ਦੇ ਆ। ਮੇਰੀ ਗੱਲ ਸੁਣੋ ਜੇਈ ਸਾਹਿਬ।
ਸਾਹਮਣੇ ਲੱਗੀ ਸੀ ਜੀ, ਤੁਹਾਡੇ ਸਾਹਮਣੇ ਲੱਗੀਆਂ ਸੀ ਮਸ਼ੀਨਾਂ, ਕਿੰਨੇ ਦਿਨ ਤੇ ਅਸੀਂ ਇੱਥੇ ਖਪਦੇ ਰਹੇ ਹਾਂ।
ਜੇਈ ਸਾਹਿਬ, ਗੱਲ ਸੁਣੋ, ਇਹ ਵਿਚਾਰੇ ਮਜ਼ਦੂਰ ਜਿਹੜੇ ਲਾਏ ਨਰੇਗਾ ਵਾਲੇ ਤੁਹਾਂ, ਹੈਨਾ, ਇਹ ਕਿੰਨੀ ਕਿੰਨੀ ਦਿਹਾੜੀ ਇਹਨਾਂ ਦੀ ਭਲਾ?
ਹਾਂਜੀ। ਇਹਨਾਂ ਦੀ ਹੈ ਜੀ 322 ਰੁਪਏ।
322 ਰੁਪਏ ਦਿਹਾੜੀ ਆ, ਵੇਖਾਈ ਵਾਲਾ ਕਿ ਜਾ ਵੇਖਾਈ ਜਿਹੜੇ ਕੰਮ ਕਰਨ ਡਏ ਆ, 322 ਰੁਪਏ ਦਿਹਾੜੀ ਇਹ ਲੈਣ ਡਏ ਆ, ਹੈਨਾ? ਤੇ ਦੇਖੋ ਨਾ ਜਿਹੜਾ ਕੰਮ।